ਹਾਂਜੀ, ਤੇ ਅੱਜ ਦੀ ਵੀਡੀਓ ਇਹ ਮੇਰਾ ਹੈ ਪਲਾਜੋ ਤੇ ਇਹਦੇ ਤੋਂ ਮੈਂ ਹੁਣ ਸਲਵਾਰ ਬਣਾਉਣੀ ਹੈ। ਪਹਿਲੋਂ ਲਹਿੰਗਾ ਸੀਗਾ, ਲਹਿੰਗੇ ਤੋਂ ਮੈਂ ਪਲਾਜੋ ਬਣਾ ਲਿਆ ਤੇ ਹੁਣ ਮੈਂ ਇਹਦੇ ਤੋਂ ਸਟਰੇਟ ਸਲਵਾਰ ਬਣਾਉਣੀ ਹੈ। ਲਹਿੰਗੇ ਦਾ ਵੀ ਚਾਅ ਲਹਿ ਗਿਆ, ਹੁਣ ਪਲਾਜੋ ਦਾ ਵੀ ਚਾਅ ਲਹਿ ਗਿਆ ਤੇ ਹੁਣ ਮੈਂ ਇਹਦੀ ਸਟਰੇਟ ਸਲਵਾਰਾਂ ਦਾ ਰਿਵਾਜ ਤੇ ਸਟਰੇਟ ਸਲਵਾਰ ਬਣਾਉਣੀ ਤੇ ਇਹਦੀ ਵੀਡੀਓ ਬਣਾਉਣ ਲੱਗੇ ਹਾਂ ਆਪਾਂ। ਤੇ ਤੁਸੀਂ ਵੀ ਘਰੇ ਪਲਾਜੋ ਤੋਂ ਬਣਾ ਸਕਦੇ ਹੋ ਸਟਰੇਟ ਸਲਵਾਰ। ਇਹਨੂੰ ਪਹਿਲਾਂ ਪੁੱਠਾ ਕਰ ਲੈਂਦੇ ਹਾਂ ਆਪਾਂ। ਪੁੱਠਾ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਸਿੱਧਾ ਕਰਕੇ ਰੱਖ ਲੈਣਾ ਹੈ, ਬਿਲਕੁਲ ਪੌਂਚੇ ਸਿੱਧੇ ਕਰ ਲੈਣੇ ਇਹਦੇ ਪਹਿਲਾਂ। ਆਹ ਸੀਣਾ ਵਾਲੇ ਬੰਨਿਓ, ਜਿੱਧਰ ਸੀਣਾ ਨਾ ਆਪਾਂ ਸੀਨ ਲਾਈਏ ਨਾਲੀ ਦੀ, ਉੱਧਰੋਂ ਆਪਾਂ ਇਹਨਾਂ ਨੂੰ ਪੱਧਰੇ ਕਰਕੇ ਰੱਖ ਲਈਏ ਪਹਿਲਾਂ। ਪੌਂਚੇ ਬਰਾਬਰ ਕਰਕੇ ਰੱਖ ਲੈਣਾ। ਤੇ ਹੁਣ ਆਪਾਂ ਕਿਉਂਕਿ ਲੰਬਾਈ ਪੂਰੀ ਆਪਣੀ, ਸਾਰਾ ਕੁਝ ਹੋਇਆ, ਸਿਰਫ ਆਪਾਂ ਆਹੀ ਸੀਨ ਲਾਉਣੀ ਇਹਦੀ, ਪੌਂਚਾ ਰੱਖ ਲੈਣਾ ਜਿੰਨਾ ਰੱਖਣਾ, ਪੌਂਚਾ ਰੱਖ ਕੇ ਤੇ ਬਸ ਬਾਕੀ ਆਪਾਂ ਕੱਟ ਦੇਣਾ। ਜਿਵੇਂ ਜਿਵੇਂ ਇੱਧਰ ਬੰਦ ਵਾਲੀ ਸਾਈਡ ਵੱਲੋਂ ਆਪਾਂ ਪੌਂਚਾ ਰੱਖਣਾ, 7.5 ਇੰਚ ਪੌਂਚਾ ਰੱਖਣਾ ਮੈਂ। 7.5 ਪੌਂਚਾ ਰੱਖ ਕੇ ਤੇ 1.5 ਇੰਚ ਵੱਧ ਰੱਖ ਲੈਂਦੇ ਹਾਂ, ਜਿਹੜਾ ਵਿੱਚ ਆਉਣਾ ਮਾਰਜਨ। ਤੇ ਬਸ ਇੱਥੋਂ ਆਪਾਂ ਸਿੱਧੀ ਇੱਥੇ ਆਸਣ ਦੇ ਨਾਲ ਲਾ ਦੇਣੀ ਸੀਨ, ਕਟਾਈ ਪਾ ਦੇਣੀ। ਇਹਦੇ ਉੱਤੇ ਉੱਤੇ ਆਪਾਂ ਕੱਟ ਦੇਣਾ। ਇਹ ਆਪਾਂ ਐ ਕੱਟ ਦੇਣਾ ਸਿੱਧਾ।
ਆਹ ਵੇਖੋ, ਕੱਟਿਆ ਗਿਆ। ਹੁਣ ਇੱਥੇ ਆਪਾਂ ਸੀਨ ਲਾਉਣੀ ਬਸ, ਇੱਕੋ ਸੀਨ ਲਾ ਕੇ ਤੇ ਆਪਣੀ ਸਲਵਾਰ ਤਿਆਰ ਹੈ ਬਸ। ਤੇ ਆਪਾਂ ਹੁਣ ਸੀਨ ਲਾ ਕੇ ਤੁਹਾਨੂੰ ਵਿਖਾਉਣੇ ਆ ਅੱਗੇ ਕਿਵੇਂ ਬਣਦੀ। ਤੇ ਸੀਨ ਲਾ ਲਈਏ ਨਾਲੇ ਵਾਲੀ ਪੌਂਚਾ ਰੱਖ ਕੇ। ਤੇ ਉੱਪਰ ਲਾਸਕਟ ਸੀ ਮੇਰੇ ਆ ਪਾਈ ਹੋਈ, ਮੈਂ ਲਾਸਕਟ ਐਵੇਂ ਹੀ ਰਹਿਣ ਦੇਣੀ। ਜੇ ਤੁਸੀਂ ਨਹੀਂ ਇਹ ਲਾਸਕਟ ਕੱਢਣੀ ਚਾਹੁੰਦਾ ਤੇ ਕੱਢ ਵੀ ਸਕਦੇ ਹੋ, ਇੱਥੇ ਨਾਲਾ ਵੀ ਪਾ ਸਕਦੇ ਤੇ ਪਰ ਮੈਂ ਆਖਿਆ ਐਵੇਂ ਰਹਿਣ ਦਿੰਦੇ। ਤੇ ਸਲਵਾਰ ਬਣ ਗਈ ਆਪਣੀ ਸਟਰੇਟ, ਐਵੇਂ ਸਲਵਾਰਾਂ ਚੱਲਦੀਆਂ। ਆਹ ਵੇਖੋ, ਤੇ ਇਹ ਪਲਾਜੋ ਸੀ। ਜੇ ਆਪਾਂ ਉੱਤੇ ਚੋਣਾਂ ਪਾਉਣੀਆਂ ਤਾਂ ਚੋਣਾਂ ਵੀ ਪਾ ਸਕਦੇ, ਪਰ ਮੈਂ ਤਾਂ ਐਵੇਂ ਹੀ ਰਹਿਣ ਦਿੱਤੀ। ਮੈਂ ਕਿਹਾ ਚੱਲ ਐਵੇਂ ਹੀ ਸਹੀ, ਜ਼ਿਆਦਾ ਕੁਛ, ਕਿਉਂਕਿ ਚੋਣਾਂ ਜ਼ਿਆਦੀਆਂ ਪੈਂਦੀਆਂ ਵੀ ਨਹੀਂ ਹੁੰਦੀਆਂ ਸਟਰੇਟ ਸਲਵਾਰ 'ਤੇ। ਤੇ ਸਟਰੇਟ ਸਲਵਾਰ ਬਣ ਗਈ ਪਲਾਜੋ ਤੋਂ। ਪਹਿਲੋਂ ਲਹਿੰਗਾ ਸੀ, ਲਹਿੰਗੇ ਤੋਂ ਪਲਾਜੋ ਬਣਾਇਆ ਤੇ ਪਲਾਜੋ ਤੋਂ ਹੁਣ ਮੈਂ ਸਲਵਾਰ ਬਣਾ ਲਈ। ਤੇ ਤੁਸੀਂ ਵੀ ਐਵੇਂ ਬਣਾ ਕੇ ਵੇਖ ਸਕਦੇ ਹੋ ਘਰੇ, ਕੋਈ ਔਖਾ ਨਹੀਂ। ਸਿਰਫ ਇੱਕ ਆਹ ਸੀਨ ਲੱਗਣੀ ਹੈ ਇੱਥੋਂ ਵਾਲੀ, ਬਸ ਆਪਣਾ ਪੌਂਚਾ ਰੱਖ ਕੇ ਤੇ 1.5 ਇੰਚ ਵੱਧ ਰੱਖ ਲੈਣਾ ਤੇ ਬਾਕੀ ਕੱਟ ਦੇਣਾ ਇੱਥੋਂ ਸਿੱਧਾ ਆਸਣ ਨਾਲ ਮਿਲਾ ਕੇ, ਤੇ ਤੁਹਾਡੀ ਸਲਵਾਰ ਬਣੀ ਦੀ ਬਣੀ। ਤੇ ਅੱਜ ਦੀ ਵੀਡੀਓ ਸੀ ਇਹ, ਜੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਤੁਹਾਡੇ ਕੋਲ ਵੀ ਜੇ ਪਲਾਜੋ ਜਾਂ ਲਹਿੰਗਾ ਹੈਗਾ ਤਾਂ ਤੁਸੀਂ ਐਵੇਂ ਸਲਵਾਰ ਸਟਰੇਟ ਘਰੇ ਬਣਾ ਕੇ ਵੇਖ ਸਕਦੇ ਹੋ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ।